ਨਵੀਆਂ ਨਵੀਆਂ ਵੀਡੀਓ ਆਪਾਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਵੀਡੀਓ 'ਚ ਹਰ ਰੋਜ਼ ਆਪਾਂ ਮਕਾਨ, ਘਰ, kothi, ਬਹੁਤ ਸਾਰੀਆਂ ਗੱਡੀਆਂ, ਮੋਟਰਸਾਈਕਲ, ਹਰ ਚੀਜ਼ਾਂ ਲੈ ਕੇ ਆਉਂਦੇ ਹਾਂ ਜੀ। ਜੇ ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨਾਲ ਪੱਕੇ ਤੌਰ ਤੇ ਜੁੜ ਜਾਓ। ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਤੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸਸਤਾ ਘਰ, ਬਹੁਤ ਸਸਤੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ kothi, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਆਲਟੋ VXI K10 ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। 14 ਮਾਡਲ ਗੱਡੀ ਹੈ ਜੀ, ਫਾਸਟ ਓਨਰ ਹੈ, ਕੁੱਲ 80,000 ਚੱਲੀ ਹੋਈ ਹੈ, ਕੰਡੀਸ਼ਨ ਆ ਓਕੇ ਹੈ ਜੀ। ਟਾਇਰ ਬਹੁਤ ਵਧੀਆ ਚੰਗੇ ਆਪਾਂ ਨੂੰ ਮਿਲ ਜਾਣਗੇ, ਨੰਬਰ ਪਲੇਟਾਂ ਸਰਕਾਰੀ ਮਿਲ ਜਾਣਗੀਆਂ, punjab ਨੰਬਰ ਗੱਡੀ ਹੈ। 2,55,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਆ ਕੋਈ ਫਿਕਸ ਰੇਟ ਨਹੀਂ ਹੈਗਾ, ਇੱਕ ਵਾਰੀ ਸਿਰਫ ਡਿਮਾਂਡ ਆ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦੇ ਹੋ। ਅੰਦਰ ਬਾਹਰੋਂ ਆਲ ਓਕੇ ਹੈ, 1 ਰੁਪਿਆ ਗੱਡੀ ਭਾਲਦੀ ਨਹੀਂ। ਬਾਕੀ ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਬਹੁਤ ਸੋਹਣੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਅੰਦਰੋਂ ਵੀ ਬਹੁਤ ਵਧੀਆ ਤਰੀਕੇ ਨਾਲ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਦੋ ਵਿੰਡੋ ਮੂਹਰਲੀਆਂ ਆਪਾਂ ਨੂੰ ਪਾਵਰ ਮਿਲ ਜਾਣਗੀਆਂ, ਪਾਵਰ ਸਟੀਅਰਿੰਗ ਹੈ ਜੀ। ਬਾਕੀ ਸੀਟ ਕਵਰ ਨਵੇਂ ਨੇ, ਮੈਟ ਵਧੀਆ ਰੱਖੇ ਹੋਏ ਨੇ, ਇੰਟੀਰੀਅਰ ਬਹੁਤ ਵਧੀਆ ਪਿਆ। ਬਾਕੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜਾ ਕੇ ਦੇਖਣੀ ਕਿਸੇ ਨੇ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਕਿਸੇ ਨੇ, ਚਲਾ ਕੇ ਦੇਖ ਸਕਦੇ ਹੋ। ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ। ਏਰੀਆ ਬਰਨਾਲਾ ਇਹਨਾਂ ਦਾ, ਨੰਬਰ 9115536033। ਨੰਬਰ ਸੈਕਿੰਡ ਤੇ ਆਪਣੇ ਕੋਲੇ ਗੱਡੀ ਪਹੁੰਚੀ ਆ ਰਿਟਜ਼ LDI, ਗੱਡੀ 2015 ਮਾਡਲ ਹੈ ਜੀ, 1/1/2015 ਦੇ ਵਿੱਚ ਰਜਿਸਟਰ ਹੋਈ ਹੈ। ਹਾਂ, ਕੰਡੀਸ਼ਨ ਬਹੁਤ ਵਧੀਆ ਜੀ ਤੇ ਆਪਾਂ ਨੂੰ ਪਾਸਿੰਗ 31 ਦਸੰਬਰ 2030 ਤੱਕ ਮਿਲੂਗੀ। ਦਿੱਲੀ ਨੰਬਰ ਹੈ, ਡੀਜ਼ਲ ਤੇ ਗੱਡੀ ਹੈ ਤੇ ਸਾਰਾ ਕੁਝ ਵਧੀਆ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਸੈਂਟਰ ਲੋਕਿੰਗ ਹੈ ਤੇ ਅੰਦਰ ਐਂਡਰੋਇਡ ਟੱਚ ਸਕਰੀਨ ਲੱਗੀ ਹੋਈ ਹੈ। ਸੈਕਿੰਡ ਓਨਰ ਗੱਡੀ ਆ, ਕੰਡੀਸ਼ਨ ਵਧੀਆ, 50,000 ਓਰੀਜਨਲ ਚੱਲੀ ਹੋਈ ਹੈ, NOC ਮਿਲ ਜੂਗੀ। ਰੇਟ ਫਿਕਸ ਆਪਾਂ ਨੂੰ ਆਖਿਆ ਇਹਨਾਂ ਨੇ 2,60,000 ਰੁਪਿਆ। ਗੱਡੀ ਮਾਲਕ ਦੇ ਘਰੇ ਖੜੀ ਆ, ਮਾਲਕ ਕਹਿੰਦੇ ਆ ਕਮੀ ਪੇਸ਼ੀ ਕੋਈ ਨਹੀਂ। ਗੱਡੀ ਦਾ ਰੰਗ ਵਧੀਆ, ਬੰਪਰ ਬੁੰਪਰ ਦੇਖ ਲਓ, ਬੰਪਰਾਂ ਤੇ ਹਲਕੇ ਫੁਲਕੇ ਜਿਹੇ ਸਕ੍ਰੈਚ ਮਾੜੇ ਮਾੜੇ ਮੋਟੇ ਆਪਾਂ ਨੂੰ ਮਿਲਣਗੇ ਜ਼ਰੂਰ। ਬਾਕੀ ਵਧੀਆ ਗੱਡੀ ਆ, ਸੋਹਣੀ ਗੱਡੀ ਆ, ਜਾ ਕੇ ਦੇਖਣੀ ਹੈ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ। ਤੇ ਨੰਬਰ ਓਨਰ ਦਾ ਜਿਨ੍ਹਾਂ ਦੀ ਗੱਡੀ ਆ 90413 799। ਗੱਲਬਾਤ ਕਰਨਾ ਚਾਹੁੰਦੇ ਹੋ ਤੁਸੀਂ ਆਪੇ ਕਰ ਲਿਓ। ਨੰਬਰ 3 ਤੇ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ ਜੀ। ਜੈਨ ਗੱਡੀ ਆ, ਮਾਡਲ 2005 ਹੈ ਤੇ ਪਾਸਿੰਗ ਰੀਨਿਊ ਹੋਈ ਹੈ 2025 ਤੱਕ ਤੇ ਗੱਡੀ ਡੀਜ਼ਲ ਤੇ ਹੈ ਜੀ ਤੇ ਗੱਡੀ 25 ਤੋਂ ਉੱਪਰ ਐਵਰੇਜ ਦਿੰਦੀ ਆ। ਇੰਜਣ ਉਂਜਣ ਪੂਰਾ ਸਾਇਲੈਂਟ ਹੈ ਤੇ ਟਾਇਰ ਆਪਾਂ ਨੂੰ ਚਾਰੇ ਬਿਲਕੁਲ ਨਵੇਂ ਮਿਲਣਗੇ, ਫਰੈਸ਼। ਪਟਿਆਲੇ ਖੜੀ ਹੈ, 70,000 ਰੁਪਈਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਕਹਿੰਦੇ ਆ ਕਰ ਲਾਂਗੇ ਬਹਿ ਕੇ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ, ਕੋਈ ਚਲਾ ਕੇ ਦੇਖਣਾ ਚਾਹੁੰਦਾ ਤੇ ਕਿਸੇ ਨੇ ਬਾਡੀ ਬੂਡੀ ਦੇਖਣੀ ਹੋਵੇ, ਇੰਜਣ ਉਂਜਣ ਦੇਖਣਾ ਹੋਵੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਟਿਆਲੇ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ ਤੇ ਮਾਲਕ ਕਹਿੰਦੇ ਆ ਕਿ ਮਰਜ਼ੀ ਟਰਾਈ ਲੈ ਲਿਓ, ਕਿ ਮਰਜ਼ੀ ਚਲਾ ਕੇ ਦੇਖ ਲਿਓ, ਘਰੇ ਖੜੀ ਆ, ਘਰ ਦੀ ਗੱਡੀ ਆ, ਪਰਸਨਲ ਚੱਲੀ ਹੋਈ ਆ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ ਜੀ ਪੂਰਾ, 791 21 145। ਜਿਹੜੇ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਗੱਡੀਆਂ ਤੇ ਘਰ ਹਰ ਚੀਜ਼ ਆਪਾਂ ਲੈ ਕੇ ਪਹੁੰਚੇ ਹਾਂ, ਗੱਲ ਕਰਾਂਗੇ ਪੂਰੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਹਮੇਸ਼ਾ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ kothi ਆ, ਘਰ ਆ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਚਾਹੇ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਸੀ, ਨਾ ਕੋਈ ਖਰਚਾ ਵਰਚਾ ਹੁੰਦਾ, ਆਪਣਾ ਸਾਰਾ ਕੰਮ ਆਪਣਾ ਜਮਾ ਫ੍ਰੀ ਦੇ ਵਿੱਚ ਹੁੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜ ਲਾਜ਼ਮੀ ਦਿਓ ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖੇ ਰਹਿੰਦਾ ਗਾ। ਤੇ ਵੀਡੀਓ ਤੇ ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਵਧੀਆ ਤੁਹਾਨੂੰ ਵੀਡੀਓ ਲੱਗ ਰਹੀ ਹੈ ਜੀ, ਤਾਂ ਵੀਡੀਓ ਨੂੰ ਸਾਰੇ ਲਾਈਕ ਜ਼ਰੂਰ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦਬਾ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ, ਘਰ, kothi, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਆਪਾਂ ਹੁਣ ਗੱਡੀ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ ਹੁਣ ਗੱਡੀ ਤੁਸੀਂ ਚੈੱਕ ਕਰੋ ਜੀ, ਆਪਣੇ ਕੋਲੇ ਵੈਗਨਰ ਪਹੁੰਚੀ ਹੈਗੀ। ਵੈਗਨਰ ਗੱਡੀ ਹੈ ਜੀ, 2006 ਮਾਡਲ ਹੈ, ਵਿਦ ਪਾਸਿੰਗ ਹੈ ਜੀ ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ ਤੇ ਇੰਜਣ ਗੇਅਰ ਪੂਰਾ ਵਧੀਆ। ਮਾਲਕ ਕਹਿੰਦੇ ਆ ਇੰਜਣ ਦੀ, ਗੇਅਰ ਦੀ ਤੇ ਚਾਰੇ ਪਾਸੋਂ ਫੁੱਲ ਗਾਰੰਟੀ ਆ। ਦਿੱਲੀ ਨੰਬਰ ਗੱਡੀ ਆ ਤੇ ਗੱਡੀ ਦਾ ਰੇਟ 65,000 ਰੁਪਿਆ ਇਹਨਾਂ ਨੇ ਕਿਹਾ ਤੇ ਗੱਡੀ ਕੁੱਲ 76,000 ਕਿਲੋਮੀਟਰ ਚੱਲੀ ਹੋਈ ਆ। ਸੈਂਟਰ ਲੋਕਿੰਗ ਹੈ, ਨਵੀਂ ਬੈਟਰੀ ਹੈ, ਨਵੇਂ ਟਾਇਰ ਨੇ, ਏਸੀ ਹੀਟਰ ਵਰਕਿੰਗ 'ਚ ਹੈ, ਸਾਰਾ ਕੁਝ ਵਧੀਆ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਜਾ ਕੇ ਤੁਸੀਂ ਗੱਡੀ ਨੂੰ ਦੇਖਣਾ ਚਾਹੁੰਦੇ ਹੋ, ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰਨੀ ਹੈ ਤੇ ਮਾਲਕ ਨੇ ਕਿਹਾ ਆ ਕੇ ਦੇਖ ਲਿਓ।
ਤੇ ਗੱਡੀ ਵਧੀਆ ਜੀ, ਬਾਕੀ ਰੇਟ ਹੋ ਜੂਗਾ ਮੌਕੇ ਤੇ। ਇੱਕ ਵਾਰੀ ਸਿਰਫ ਆਹ ਡਿਮਾਂਡ ਹੈ 65,000 ਰੁਪਈਆ। ਤੇ ਅੰਦਰੋਂ ਵਧੀਆ ਗੱਡੀ ਤੇ ਸਾਰਾ ਕੁਝ ਟੋਟਲੀ ਵਧੀਆ ਪਿਆ, ਮਿਊਜ਼ਿਕ ਸਿਸਟਮ ਵਧੀਆ ਤੇ ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ 'ਚ ਮਿਲ ਜਾਣਗੇ। ਤੇ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਜਿਨ੍ਹਾਂ ਦੀ ਗੱਡੀ ਆ ਜੀ, ਨੰਬਰ ਆ ਉਹਨਾਂ ਦਾ 9206322224। ਗੱਲਬਾਤ ਆਪੇ ਕਰ ਲਿਓ ਜੇ ਤੁਸੀਂ ਕਰਨਾ ਚਾਹੁੰਦੇ ਹੋ, ਗੱਡੀ ਬਾਰੇ ਕੁਝ ਪੁੱਛਣਾ, ਕੁਝ ਵੀ ਗੱਲ ਕਰਨੀ ਹੈ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਦੇ ਰਹੋ ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ, ਇੱਕ ਵਾਰ ਫਿਰ ਤੋਂ ਕਹਿ ਦੇਣਾ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੀ। ਤੇ ਹੁਣ ਆਪਾਂ ਇੱਕ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਵਧੀਆ ਸੋਹਣਾ ਘਰ ਹੈ ਜੀ, ਪੂਰਾ ਖੁੱਲ੍ਹਾ ਡੁੱਲਾ, 7 ਮਰਲੇ ਜਗ੍ਹਾ 'ਚ ਘਰ ਬਣਿਆ ਹੋਇਆ। ਤੇ ਇਹਨਾਂ ਦਾ ਜਿਹੜਾ ਏਰੀਆ ਗਾ, ਸਭ ਤੋਂ ਪਹਿਲਾਂ ਤੁਹਾਨੂੰ ਉਹੀ ਦੱਸਦਾ। ਡਿਸਟ੍ਰਿਕਟ ਤਾਂ ਇਹਨਾਂ ਨੂੰ ਜਲੰਧਰ ਲੱਗਦੀ ਹੈ ਤੇ ਸੰਧਮ ਇਹਨਾਂ ਦਾ ਪਿੰਡ ਹੈ ਜੀ। 6 ਲੱਖ ਰੁਪਈਆ ਡਿਮਾਂਡ ਹੈ, 7 ਮਰਲੇ ਜਗ੍ਹਾ, ਰੇਟ 6 ਲੱਖ ਰੁਪਈਆ। ਘਰ ਵਧੀਆ ਬਣਿਆ ਹੋਇਆ, ਬਾਥਰੂਮ ਬਹੁਤ ਵਧੀਆ ਇਹਨਾਂ ਨੇ ਬਣਵਾਇਆ ਹੋਇਆ, ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਵਧੀਆ ਕਮਰੇ ਬਣੇ ਹੋਏ ਨੇ, ਵਿਹੜਾ ਸਾਰਾ ਪੱਕਾ ਹੈਗਾ ਤੇ ਘਰ ਸੋਹਣਾ ਹੈਗਾ। ਜੇ ਕਿਸੇ ਨੂੰ ਪਸੰਦ ਆਉਂਦਾ, ਕਿਸੇ ਨੇ ਗੱਲ ਕਰਨੀ ਆ, ਤੁਸੀਂ ਗੱਲ ਕਰ ਲਿਓ 9915403718। ਜੇ ਕਿਸੇ ਨੇ ਗੱਲ ਕਰਨੀ ਹੈ ਕੋਈ ਗੱਲ, ਤੁਸੀਂ ਆਪੇ ਕਰ ਲਿਓ, ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਬਾਕੀ ਰੇਟ ਬਹੁਤ ਘੱਟ ਹੈ ਤੇ ਜਿਨ੍ਹਾਂ ਦਾ ਬਜਟ ਘੱਟ ਹੈ ਜੀ ਤੇ ਜਿਨ੍ਹਾਂ ਨੇ ਪੈਸੇ ਘੱਟ ਲਾਉਣੇ ਹੈ, ਘਰ ਵਧੀਆ ਲੈਣਾ, ਉਹਨਾਂ ਵਾਸਤੇ ਬਹੁਤ ਵਧੀਆ ਆਪਾਂ ਡੀਲ ਆਹ ਲੈ ਕੇ ਪਹੁੰਚੇ ਹਾਂ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਵੀਡੀਓ 'ਚ ਸਾਰਾ ਕੁਝ ਦੇਖ ਲਿਆ ਹੋਊਗਾ ਤੁਸੀਂ, ਨੰਬਰ ਆਪਾਂ ਵਿੱਚ ਹੀ ਦੇ ਦਿੰਦੇ ਹਾਂ। ਬਾਕੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਇੱਕ ਵਾਰ ਫਿਰ ਤੋਂ ਕਹਿਣਾ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਆਪਣਾ 77194 45360, ਆਪਣੇ ਕੋਲੇ ਭੇਜੋ ਜਾਣਕਾਰੀ, ਵੀਡੀਓ, ਫੋਟੋਆਂ 'ਚ, ਚਾਹੇ ਕੋਠੀ ਆ, ਘਰ ਆ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਚਾਹੇ ਕਿਸੇ ਵੀ ਏਰੀਆ 'ਚ ਹੈ। ਬਾਕੀ ਵੀਡੀਓ ਵਧੀਆ ਲੱਗੀ ਹੈ, ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।